ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ 31 ਜਨਵਰੀ ਨੂੰ ਜਿਹੜਾ ਪੱਤਰ ਜਾਰੀ ਕਰਕੇ ਜਿਹੜੀ ਨਵੀਂ ਭਰਤੀ ਦੇ ਉੱਤੇ ਰੋਕ ਲਗਾਈ ਗਈ ਸੀਗੀ, ਉਸ ਦਾ ਕੀ ਕਾਰਨ ਰਿਹਾ ਹੈ, ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਾਡੀ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਗਿਆ ਸੀ ਕਿ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ ਜਿਹੜੇ ਪਹਿਲਾਂ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਜਿਹੜਾ ਜਿੱਤਿਆ ਗਿਆ ਸੀ, ਫਿਰ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਜਾਂਦੀ ਹੈ, ਤਾਂ ਉਹਨਾਂ ਦਾ ਜਿਹੜਾ ਕੇਸ ਹੈ ਜਿਹੜਾ ਉਹ ਤੁਹਾਡੇ ਜਿਹੜਾ ਡਿਸਮਿਸ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੰਜਾਬ ਸਰਕਾਰ ਵਿੱਤ ਵਿਭਾਗ ਮੁੱਖ ਸਕੱਤਰ ਦੇ ਵੱਲੋਂ ਜਿਹੜੀ ਵਿਸ਼ੇਸ਼ ਮੀਟਿੰਗ ਹੈ ਉਹ ਸੱਦੀ ਜਾਂਦੀ ਹੈ, ਜਿਸ ਦੇ ਵਿੱਚ ਸਾਰੇ ਵਿਭਾਗਾਂ ਦੇ ਮੁਖੀਆਂ ਨੂੰ ਜਿਹੜਾ ਹੈ ਸੱਦਿਆ ਜਾਂਦਾ ਹੈ ਤੇ ਉਹਨਾਂ ਦੇ ਵਿੱਚ ਮੀਟਿੰਗ ਦੇ ਵਿੱਚ ਜਿਹੜਾ ਹੈ ਨਿਰਣਾ ਕੀਤਾ ਜਾਂਦਾ ਹੈ ਪੰਜਾਬ ਸਰਕਾਰ ਜਿਹੜੀ ਉਹ ਕੇਸ ਆ ਕਿਸ ਪੱਧਰ ਦੇ ਉੱਤੇ ਹਾਰਦੀ ਹੈ ਅਤੇ ਕਿਸ ਦੇ ਕੀ ਕਾਰਨ ਰਹੇ ਨੇ। ਤਾਂ ਉਸ ਦੇ ਵਿੱਚ ਜਿਹੜੇ ਕੇਸ ਕੀਤਾ ਸੀਗਾ, ਜਿਹੜੇ ਹੈਲਥ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ ਜਿਹੜੇ 2021 ਦੇ ਵਿੱਚ ਸਹਾਇਕ ਪ੍ਰੋਫੈਸਰ ਸੀਗੇ, ਉਹਨਾਂ ਦੀ ਭਰਤੀ ਸੀ ਜਿਹੜੀ ਹੋਈ ਸੀ, ਉਹ ਹੋਈ ਸੀ ਜਿਹੜੇ ਕੋਰਟ ਕੇਸ ਦੇ ਵਿੱਚ ਹਾਈ ਕੋਰਟ ਦੇ ਵਿੱਚ ਗਏ ਸੀ ਅਤੇ ਜਿਨ੍ਹਾਂ ਨੇ ਸੱਤਵਾਂ ਪੇ ਕਮਿਸ਼ਨ ਲੱਗਣ ਨੂੰ ਸੀਗਾ ਜਿਹੜਾ ਚੈਲੰਜ ਕੀਤਾ ਸੀਗਾ ਤੇ ਉਸ ਨੂੰ ਲੈ ਕੇ ਸੀਗਾ ਜਿਹੜਾ ਇਸ ਮੀਟਿੰਗ ਦੇ ਵਿੱਚ ਜਿਹੜਾ ਵਿਸ਼ੇਸ਼ ਤੌਰ ਤੇ ਜਿਹੜੇ ਵਿਭਾਗਾਂ ਦੇ ਮੁਖੀਆਂ ਨੂੰ ਲੈ ਕੇ ਕੀਤੀ ਗਈ ਸੀ। ਉਸ ਦੇ ਵਿੱਚ ਉਹਨਾਂ ਨੇ 31 ਜਨਵਰੀ ਨੂੰ ਜਿਹੜਾ ਇੱਕ ਪੱਤਰ ਹੈ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਉਸ ਆਰਡਰ ਜਿਹੜੇ ਆ ਕੀਤੇ ਗਏ ਨੇ। ਉਸ ਦੇ ਵਿੱਚ ਉਹਨਾਂ ਦੇ ਵਿਸ਼ਾ ਰੱਖਿਆ ਹੈਗਾ ਕਿ ਵਿੱਤ ਵਿਭਾਗ ਦੇ ਵੱਲੋਂ ਜਾਰੀ ਹਦਾਇਤਾਂ 17/7/2020 ਤੋਂ ਸਨਮੁਖ ਸਿੱਧੀ ਭਰਤੀ ਅਸਾਮੀਆਂ ਦੇ ਲਈ ਜਿਹੜਾ ਸੱਤਵਾਂ ਪੇ ਕਮਿਸ਼ਨ ਦੇ ਪੈਟਰਨ ਤੇ ਨਿਰਧਾਰਤ ਕੀਤੇ ਗਏ ਆ ਜਾਂ ਜਾਣ ਵਾਲੇ ਨੇ। ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਨਿਯਮਾਂ ਦੇ ਵਿੱਚ ਬਣੀ ਸੋਧ ਹੋਣ ਉਪਰੰਤ ਜਿਹੜੀ ਸਿੱਧੀ ਭਰਤੀ ਕਰਨ ਸੰਬੰਧੀ, ਮਤਲਬ ਜਦ ਕਿ ਡਿਪਾਰਟਮੈਂਟਾਂ ਦੇ ਵਿੱਚ ਜਿਹੜਾ ਸੱਤਵਾਂ ਪੇ ਕਮਿਸ਼ਨ ਉਹ ਲੈ ਕੇ ਭਰਤੀ ਨਿਯਮਾਂ ਦੇ ਵਿੱਚ ਜਿਹੜੀ ਸੋਧ ਹੈ ਗਈ ਹੋ ਗਈ ਹੈ, ਉਹ ਨਹੀਂ ਕੀਤੀ ਜਾਂਦੀ, ਉਦੋਂ ਤੱਕ ਭਰਤੀਆਂ ਦੇ ਉੱਤੇ ਆ ਜਿਹੜਾ ਪੂਰਨ ਤੌਰ ਤੇ ਰੋਕ ਰਹੇਗੀ। ਜਿਨ੍ਹਾਂ ਡਿਪਾਰਟਮੈਂਟ ਦੇ ਵੱਲੋਂ ਹਜੇ ਤੱਕ ਜਿਹੜੇ ਵਿਭਾਗਾਂ ਦੇ ਵੱਲੋਂ ਜਿਹੜੀ ਇਸ ਦੇ ਵਿੱਚ ਸੋਧ ਉਹ ਨਹੀਂ ਕੀਤੀ ਗਈ ਸੀ ਤੇ ਜਿਨ੍ਹਾਂ ਦੇ ਵਿੱਚ ਜਿਹੜਾ ਹੈ ਡਰੋਪ ਸੀਗੀ, ਜਿਹੜੀ ਸੋਧਾਂ ਸੀਗੀਆਂ ਕਰ ਲਈਆਂ ਗਈਆਂ ਸੀਗੀਆਂ, ਉਹਨਾਂ ਡਿਪਾਰਟਮੈਂਟਾਂ ਦੇ ਉੱਤੇ ਕੋਈ ਰੋਕ ਨਹੀਂ ਹੋਵੇਗੀ। ਪਰ ਜਿਨ੍ਹਾਂ ਨੇ ਹਜੇ ਤੱਕ ਜਿਵੇਂ ਹੈਲਥ ਡਿਪਾਰਟਮੈਂਟ ਦੇ ਵਿੱਚ ਸੀਗਾ ਕਿ ਉਹਨਾਂ ਦੇ ਸਰਵਿਸ ਰੂਲ ਦੇ ਵਿੱਚ ਸੀਗਾ ਜਿਹੜੀ ਸੋਧ ਨਹੀਂ ਕੀਤੀ ਗਈ ਸੀਗੀ, ਜਿਸ ਕਾਰਨ ਜਿਹੜੇ ਸੀਗੇ ਜਿਹੜੇ ਸਹਾਇਕ ਪ੍ਰੋਫੈਸਰ ਸੀਗੇ ਜਿਹੜੇ ਕੋਰਟ ਗਏ ਸੀਗੇ, ਉਹਨਾਂ ਨੇ ਛੇਵੇਂ ਪੇ ਕਮਿਸ਼ਨ ਲਾਉਣ ਦੇ ਲਈ ਸੀ ਜਿਹੜੀ ਅਰਜ਼ੀ ਸੀ ਦਿੱਤੀ ਕਿ ਸਾਡੀ ਸੋਧ ਨਾ ਹੋਣ ਕਾਰਨ ਜਿਹੜੀ ਸਾਨੂੰ ਛੇਵਾਂ ਪੇ ਕਮਿਸ਼ਨ ਜਿਹੜਾ ਹੈ ਜਿਹੜਾ ਲੱਗਣਾ ਬਣਦਾ ਹੈ। ਸੋ ਇਸ ਚੀਜ਼ ਨੂੰ ਲੈ ਕੇ ਜਦੋਂ ਇੱਕ ਪਾਸੇ ਤਾਂ ਹਾਈ ਕੋਰਟ ਦੇ ਵਿੱਚੋਂ ਸੀ ਜਿਹੜੇ ਮੁਲਾਜ਼ਮ ਸੀ ਜਿਹੜੇ ਕੇਸ ਜਿੱਤ ਗਏ ਸੀ, ਪਰ ਦੂਜੇ ਪਾਸੇ ਸਰਕਾਰ ਦੇ ਵੱਲੋਂ ਲਗਾਤਾਰ ਇਹਦੇ ਤੇ ਮੀਟਿੰਗਾਂ ਰੱਖ ਕੇ ਜਾਂ ਜਿਹੜਾ ਮਤਲਬ ਹੈ ਕਿ ਸੱਤਵਾਂ ਪੇ ਕਮਿਸ਼ਨ ਲਾਉਣ ਦੇ ਜਿਹੜੇ ਰਾਹ ਨੇ ਜਿਹੜੇ ਸਰਕਾਰ ਆਪਣੇ ਪੱਖੋਂ ਸਾਰੇ ਪਾਸੋਂ ਜਿਹੜੇ ਤਿਆਰ ਕੀਤੇ ਜਾ ਰਹੇ ਨੇ। ਮਤਲਬ ਜਿੱਥੇ ਕਿਤੇ ਉਮੀਦ ਮੁਲਾਜ਼ਮਾਂ ਨੂੰ ਇਹ ਲੱਗ ਰਹੀ ਸੀ ਕਿ ਹਾਈ ਕੋਰਟ ਦੇ ਵਿੱਚੋਂ ਕਿਸੇ ਦੀ ਜਿੱਤ ਕੇ ਜਿੱਤ ਕੇ ਮੁਲਾਜ਼ਮ ਨੂੰ ਜਿਹੜੇ ਲੱਗੀ ਹੋਈ ਸੱਤਵਾਂ ਪੇ ਕਮਿਸ਼ਨ, ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਮਿਲੇਗੀ। ਪਰ ਜਿਹੜੀ ਸਰਕਾਰ ਨੇ ਇਸ ਸਮੇਂ ਜਿਹੜਾ ਇਹ ਪੱਤਰ ਲਾ ਕੇ ਆਏ ਨੇ, ਤਾਂ ਉਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਉਹ ਸੱਤਵਾਂ ਪੇ ਕਮਿਸ਼ਨ ਹੀ ਹੈ ਜਿਹੜਾ ਉਹਨਾਂ ਤੇ ਲਗਾਇਆ ਗਿਆ ਹੈ, ਜਿਹੜਾ ਰਹੇਗਾ, ਕਿਉਂਕਿ ਉਹ ਜਿਹੜੇ ਸਹਾਇਕ ਪ੍ਰੋਫੈਸਰ ਸੀਗੇ ਉਹਨਾਂ ਦੇ ਕੇਸ ਦੇ ਵਿੱਚ ਜਾਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਿਨ੍ਹਾਂ ਦੀ ਜਿਹੜੀ ਭਰਤੀ ਸੀ 17/7/2020 ਤੋਂ ਬਾਅਦ ਭਰਤੀ ਹੋਏ ਆ, ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਰਵਿਸ ਰੂਲ ਦੇ ਵਿੱਚ ਜਿਹੜੀ ਸੋਧ ਹੈ ਉਹ ਨਹੀਂ ਹੋਈ ਸੀ ਹਜੇ ਤੱਕ, ਉਹਨਾਂ ਨੂੰ ਇਸ ਦਾ ਜਿਹੜਾ ਬੈਨੀਫਿਟ ਹੈਗਾ ਕੋਰਟ ਦੇ ਵਿੱਚ ਜਾ ਕੇ ਮਿਲ ਸਕਦਾ। ਪਰ ਜਿਨ੍ਹਾਂ ਦੀ ਸੋਧਾਂ ਹੋ ਚੁੱਕੀਆਂ ਨੇ, ਸੱਤਵਾਂ ਪੇ ਕਮਿਸ਼ਨ ਨੇ ਡਰੋਪਡ ਸੀਗਾ ਜਿਹੜਾ ਕਰ ਲਿਆ ਸੀਗਾ, ਉਹਨਾਂ ਦੇ ਲਈ ਜਿਹੜਾ ਰਾਹ ਜਿਹੜਾ ਹਜੇ ਕੋਈ ਵੀ ਸੁਖਾਵਾਂ ਨਹੀਂ ਹੈਗਾ। ਸੋ ਇਸ ਦੇ ਨਾਲ ਹੀ ਇਹ ਜਿਹੜਾ ਮਤਲਬ ਮੁਲਾਜ਼ਮਾਂ ਨੇ ਉਮੀਦ ਕਰਕੇ ਰੱਖੀ ਹੈਗੀ ਹੈ ਕਿ ਸੜਕਾਂ ਤੇ, ਗਰਾਊਂਡ ਤੇ ਸੰਘਰਸ਼ ਜਿਹੜੇ ਕਰ ਰਹੇ ਨੇ, ਕੋਰਟਾਂ ਦੇ ਵਿੱਚ ਵੱਖ-ਵੱਖ ਹੋਰ ਕੇਸ ਵੀ ਜਿਹੜੇ ਇਸ ਦੇ ਨਾਲ ਸੰਬੰਧਿਤ ਹੋਣਗੇ, ਤਾਂ ਉਹਨਾਂ ਨੂੰ ਲੈ ਕੇ ਜਿਹੜਾ ਸਰਕਾਰ ਹੈ ਇਸ ਪੱਤਰ ਦੇ ਨਾਲ ਜਿਹੜੀ ਹੈ ਘਾਟ ਕਰਨ ਦੀ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।